यो कांगरू आफ्टर क्रिएटिंग हिस्ट्री इन द मेलबर्न वी आर कमिंग टू द एडलर विद द मोर स्टेमिना मोर एनर्जी मोर लव एंड द मोर एंथुसिएज्म लोकी लो दे रुतबे तो गस्ते यार मेरे असली ना लेस गॉड ब्लेस गॉड ब्लेस भाई और बहनो कोटी पेटी बांध लो रोड दौला भी बम्पी जम्पी बैठते ही सर एयर प्रेशर का तो पता नहीं हमारा प्रेशर बढ़ गया था <laughs> बहुत रिलैक्स हो गए हैं कम्बल बिछा लो लिया मेरा बच्चा रोटी खा रोटी थे किथे मिलनी हवा कांडू ही मिलता जिथे मिलता ओ लिया यार हथवाना फड़ा इधर एंदे बंदेया दी खराका चंगा ही बड़ा है करारे समोसे पकाड़े ਮਸ਼ੀਨਾਂ ਸਟਾਰਟ ਹੋ ਗਈਆਂ ਨੇ ਸਾਫ ਤੇ ਕਾਠੀ ਰੋਲ ਖਚਲਣਗੀਆਂ ਇਹ ਮਸ਼ੀਨ ਵਾਰਾ ਇਸ ਬੋਸੇ ਬਾਅਦ ਚ ਪਹਿਲਾਂ ਕਰੋਕਰੀ ਖਾ ਜਾਏਗੀ ਉਹ ਕਿਹਦੇ ਹੱਥ ਫੜਾਤੀ ਪਲੇਟ ਓਏ ਯਾਰ ਬੈਡਾ ਫਿੰਗਰ ਪ੍ਰਿੰਟ ਵੀ ਟੱਚ ਨਹੀਂ ਹੋਣ ਦੇ ਰਿਆ ਕਿਸੇ ਦੇ ਪੈਂਦਾ ਉਹ ਨਾਲ ਦੇ ਨੂੰ ਪਕੌੜਾ ਨਹੀਂ ਚੱਕਣ ਦੇ ਰੇ ਲੈ ਵੀ ਕਾਠੀ ਰੋਲ ਤਾਂ ਰੋਲ ਗਏ ਨੇ ਨਾ ਮੇਰਾ ਤਾਂ ਹਵਾ ਕਾਂਡੂ ਹੀ ਰਗਣਾ ਯਾਲਮ ਕਰੋਕਰੀ ਤੇ ਕਟਲਰੀ ਦਾ ਕੰਬੋ ਬਣਾ ਕੇ ਸ਼ੱਕ ਗਿਆ ਲੈ ਵੀ ਮਾਰਕੀਟ 'ਚ ਨਵੀਂ ਸ਼ੈ ਆ ਗਈ ਹੈ ਚਿਕਨ ਵਿਕਨ ਕੰਗਸਾਬ ਖਾਂਦੇ ਨਹੀਂ ਨੇ ਕੌਣ ਖਾਂਦਾ ਲੈ ਲੋ ਜੇ ਕੇ ਖਾ ਜਾ ਮੇਰਾ ਵੀ ਚਿਕੀ ਨਾ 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 ਤੰਦੂਰੀ ਨਾਈਟਸ ਦੇਖਾ ਕੇ ਵੇਲੋਗੇ ਇਦਾਂ ਬੈਠੇ ਨੇ ਜਿਵੇਂ 5 ਦਿਨਾਂ ਦੇ ਭੁੱਖੇ ਹੁੰਦੇ ਨੇ ਸ਼ਕਲਾਂ ਦੇਖੋ ਰਹਦੀਆਂ ਵਾਓ ਵਾਟ ਅ ਬਿਊਟੀਫੁਲ ਐਟਲੈਟ ਯਾਰ ਵਾਟ ਅ ਗ੍ਰੀਨਰੀ ਮੈਮ ਓ ਮਾਈ ਗੋਡ ਆਮ ਓਨਲੀ ਮਿਸਿੰਗ ਦਾ ਕੰਗਰੂਜ਼ ਕੰਗਰੂ ਕਹਾ ਹੈ ਬੱਚੇ ਕੋਟੀ-ਪੇਟੀ ਖੋਲ ਲੋ ਆ ਗਏ ਸ਼ੁਕਰ ਪਹੁੰਚ ਗਏ ਬਹੁਤ ਅੱਛੇ ਸੇ ਟਾਟਾ ਬਾਏ ਬਾਏ ਨਿਕਲੋ ਲੋ ਭਈਆ ਕਲਾਕਾਰੋ ਕੋ ਕੰਮ ਬਹੁਤ ਹੈ ਕਹਿੰਦੇ ਸੁਣੀ ਮੈਂ ਮਰਨਾ ਚਾਹਣਾ ਤੇਰੇ ਨੈਣਾ ਦੇ ਵਿੱਚ ਤੱਕੇ ਨਹੀਂ ਜੰਨਤ ਜੰਨਤ ਓ ਵਾਓ ਬਟ ਅ ਬਿਊਟੀਫੁਲ ਡੇ ਇਨ ਦ ਐਡਲਟ ਮੈਨ ਇੱਥੇ ਦਾ ਗਾਣਾ ਵੱਜਦਾ ਯਾਰ ਕਾਕਾ ਗਾਣਾ ਲਾ ਪਿੱਛੇ ਉਹ ਗੁੰਡੇ ਵਾਲਾ ਕਿਆ ਗੁੰਡਾ ਟੱਚ ਲਾ ਰਿਹਾ ਤੋੜਿਆ ਨਹੀਂ ਜਿਹੜਾ ਬੈਠਿਆ ਦਾ ਸਾਜ ਕਲਾ